Gyan Jyoti channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਇੱਕ ਐਸੀ ਚੀਜ਼ ਜਿਸ ਨੂੰ ਅਸੀਂ ਆਪਣੀ ਜੇਬ ਵਿੱਚ ਰੱਖੀਏ ਤੇ ਸਾਰੀ ਦੁਨੀਆ ਸਾਡੀ ਗੁਲਾਮ ਹੋ ਜਾਵੇ, ਜਿੱਥੇ ਵੀ ਅਸੀਂ ਜਾਈਏ ਉੱਥੇ ਸਾਡੀ ਤਾਰੀਫ ਹੀ ਹੋਵੇ। ਤੁਸੀਂ ਸੋਚਦੇ ਹੋਵੋਗੇ ਕਿ ਐਸੀ ਕੋਈ ਚੀਜ਼ ਹੈ ਤਾਂ ਸਾਨੂੰ ਕਿੱਦਾਂ ਮਿਲੇਗੀ? ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਅੱਜ ਦੀ ਵੀਡੀਓ ਵਿੱਚ ਮੈਂ ਦੇਵਾਂਗੀ। ਤੁਸੀਂ ਦੇਖਿਆ ਹੋਵੇਗਾ ਕਿ ਕਈ ਵਾਰ ਕੁਝ ਵਿਅਕਤੀਆਂ ਦੀ ਪਰਸਨੈਲਿਟੀ ਇੱਦਾਂ ਦੀ ਹੁੰਦੀ ਹੈ, ਜਿੱਥੇ ਵੀ ਉਹ ਚਲੇ ਜਾਵਣ ਉੱਥੇ ਉਹਨਾਂ ਦੀ ਤਾਰੀਫ ਹੀ ਹੁੰਦੀ ਹੈ। ਉਹਨਾਂ ਦੇ ਕੋਲ ਇੰਨਾ ਪੈਸਾ ਵੀ ਨਹੀਂ ਹੁੰਦਾ, ਪਰ ਫਿਰ ਵੀ ਉਹਨਾਂ ਦੀ ਤਾਰੀਫ ਹਰ ਪਾਸੇ ਹੁੰਦੀ ਹੈ। ਜੇਕਰ ਕਿਤੇ ਝਗੜਾ ਹੋ ਰਿਹਾ ਹੈ ਜਾਂ ਕਿਸੇ ਗੱਲ ਦਾ ਮਸਲਾ ਹੱਲ ਕਰਨਾ ਹੋਵੇ ਤਾਂ ਉਹਨਾਂ ਦੀ ਗੱਲ ਹਰੇਕ ਕੋਈ ਮੰਨਦਾ ਹੈ ਤੇ ਉਹਨਾਂ ਨੂੰ ਹਮੇਸ਼ਾ ਤਾਰੀਫ ਤੇ ਵਾਹ-ਵਾਹ ਹੀ ਮਿਲਦੀ ਹੈ। ਉਹਨਾਂ ਦੇ ਕਹਿਣ ਨਾਲ ਹੀ ਸਾਰਾ ਕੁਝ ਖਤਮ ਹੋ ਜਾਂਦਾ ਹੈ। ਤੁਸੀਂ ਸਾਰੇ ਸੋਚਦੇ ਹੋਵੋਗੇ ਕਿ ਇਹ ਸਭ ਕੁਝ ਕਿੱਦਾਂ ਹੁੰਦਾ ਹੈ। ਇਹ ਸਭ ਕੁਝ ਅਟਰੈਕਸ਼ਨ ਨਾਲ ਹੁੰਦਾ ਹੈ, ਜਿਸ ਨੂੰ ਆਪਾਂ ਆਕਰਸ਼ਣ ਵੀ ਕਹਿੰਦੇ ਹਾਂ। ਇਹ ਇੱਕ ਗੋਡ ਗਿਫਟ ਹੁੰਦਾ ਹੈ। ਕਈ ਵਾਰ ਤੁਸੀਂ ਇਹ ਦੇਖਿਆ ਹੋਵੇਗਾ ਕਿ ਤੁਸੀਂ ਸਟੱਡੀ ਬਹੁਤ ਜ਼ਿਆਦਾ ਕਰਦੇ ਹੋ ਤੇ ਤੁਸੀਂ ਇੰਟੈਲੀਜੈਂਟ ਵੀ ਜ਼ਿਆਦਾ ਹੁੰਦੇ ਹੋ, ਪਰ ਫਿਰ ਵੀ ਦੂਸਰਾ ਬੰਦਾ ਜੋਬ ਲਈ ਸਿਲੈਕਟ ਹੋ ਜਾਂਦਾ ਹੈ ਕਿਉਂਕਿ ਉਸ ਵਿੱਚ ਅਟਰੈਕਸ਼ਨ ਪਾਵਰ ਤੁਹਾਡੇ ਤੋਂ ਜ਼ਿਆਦਾ ਹੁੰਦੀ ਹੈ। ਅਸੀਂ ਇੱਕ ਅਜਿਹੀ ਚੀਜ਼ ਆਪਣੇ ਕੋਲ ਰੱਖਣੀ ਹੈ ਜਿਸ ਨਾਲ ਤੁਸੀਂ ਵੀ ਸਫਲ ਹੋਵੋ। ਅਸੀਂ ਕਰਾਂਗੇ ਇਹ ਵਾਲਾ ਉਪਾਅ ਜਿਸ ਨਾਲ ਸਾਡੀ ਵੀ ਹਰ ਪਾਸੇ ਤਾਰੀਫ ਹੋਵੇਗੀ। ਹਾਂਜੀ, ਤੁਸੀਂ ਵੀ ਜਦੋਂ ਵੀ ਕੋਈ ਕੰਪੀਟੀਟਿਵ ਐਗਜ਼ਾਮ ਤੇ ਜਾ ਰਹੇ ਹੋ ਉਸ ਦੇ ਵਿੱਚ ਸਫਲਤਾ ਮਿਲੇਗੀ, ਹਰ ਫੀਲਡ ਵਿੱਚ ਸਫਲਤਾ ਮਿਲੇਗੀ, ਚਾਹੇ ਕੋਈ ਇੰਟਰਵਿਊ ਦੇਣ ਜਾ ਰਹੇ ਹੋ, ਹਰ ਚੀਜ਼ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਉਹ ਕਿਹੜੀ ਚੀਜ਼ ਹੈ ਜਿਸ ਨਾਲ ਇਹ ਸਾਰਾ ਕੁਝ ਹੋਵੇਗਾ? ਇਹ ਚੀਜ਼ ਤੁਹਾਡੀ ਰਸੋਈ ਵਿੱਚ ਹੀ ਹੈ ਜਿਸ ਦੇ ਨਾਲ ਤੁਸੀਂ ਆਕਰਸ਼ਣ ਪੈਦਾ ਕਰ ਸਕਦੇ ਹੋ। ਇਹ ਚੀਜ਼ ਹੈ ਸੌਂਫ। ਪਰ ਇਹ ਨਹੀਂ ਕਿ ਤੁਸੀਂ ਸੌਂਫ ਆਪਣੀ ਜੇਬ ਵਿੱਚ ਪਾ ਲਿਓ। ਤੁਸੀਂ ਥੋੜ੍ਹੀ ਜਿਹੀ ਸੌਂਫ ਲੈਣੀ ਹੈ ਤੇ ਉਸ ਵਿੱਚ ਥੋੜ੍ਹਾ ਜਿਹਾ ਕੱਚਾ ਦੁੱਧ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਅੱਧਾ ਘੰਟਾ ਉਸ ਨੂੰ ਭਿਉਂ ਕੇ ਰੱਖ ਦੇਣਾ ਹੈ। ਜਦੋਂ ਸੌਂਫ ਪੂਰੀ ਤਰ੍ਹਾਂ ਫੁੱਲ ਜਾਵੇ ਤੇ ਪਾਣੀ ਸੋਕ ਲਵੇ, ਫਿਰ ਉਸ ਸੌਂਫ ਨੂੰ ਸੁਕਾ ਲੈਣਾ ਹੈ। ਉਸ ਤੋਂ ਬਾਅਦ ਸੌਂਫ ਨੂੰ ਲਾਲ ਕੱਪੜੇ ਵਿੱਚ ਬੰਨ੍ਹ ਕੇ ਇੱਕ ਪੋਟਲੀ ਬਣਾ ਲੈਣੀ ਹੈ ਤੇ ਉਸ ਪੋਟਲੀ ਨੂੰ ਆਪਣੀ ਜੇਬ ਵਿੱਚ ਰੱਖ ਲੈਣਾ ਹੈ। ਜੇ ਤੁਹਾਡੀ ਜੇਬ ਨਹੀਂ ਹੈ ਤਾਂ ਤੁਸੀਂ ਉਸ ਨੂੰ ਪਰਸ ਵਿੱਚ ਵੀ ਰੱਖ ਸਕਦੇ ਹੋ। ਇਸ ਦੇ ਨਾਲ ਤੁਸੀਂ ਆਪਣੀ ਕਿਸਮਤ ਦੇ ਮਾਲਕ ਆਪ ਬਣ ਜਾਵੋਗੇ, ਕਿਉਂਕਿ ਦੁੱਧ ਤੇ ਪਾਣੀ ਦਾ ਕਾਰਕ ਚੰਦ ਗ੍ਰਹਿ ਹੁੰਦਾ ਹੈ। ਇਸ ਦੇ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲੇਗੀ। ਇਹ ਉਪਾਅ ਤੁਸੀਂ ਸ਼ੁੱਕਰਵਾਰ ਨੂੰ ਹੀ ਕਰਨਾ ਹੈ। ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ ਇਹ ਉਪਾਅ। ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾਣਾ ਹੈ, ਹਮੇਸ਼ਾ ਆਪਣੇ ਕੋਲ ਇਹ ਲੈ ਕੇ ਜਾਣੀ ਹੈ। ਇਹ ਬਹੁਤ ਹੀ ਪਾਵਰਫੁਲ ਪੋਟਲੀ ਹੈ। ਤੁਸੀਂ ਇਹ ਉਪਾਅ ਪੂਰੇ ਵਿਸ਼ਵਾਸ ਨਾਲ ਕਰਨਾ ਹੈ। ਆਸ ਕਰਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਜਲਦੀ ਨਵੀਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ। ਧੰਨਵਾਦ ਜੀ।